ਤੇ ਦੋਸਤੋ, ਇੱਥੇ ਮਿਸਤਰੀ ਭਰਾਵਾਂ ਵਾਸਤੇ Tool ਦੀ ਸੁਵਿਧਾ ਵੀ ਉਪਲਬਧ ਹੈਗੀ। Tool ਵੀ ਇਹ ਬੰਦੇ ਰੱਖਦੇ ਨੇਗੇ। Amazon store ਦੇ ਵਿੱਚ ਖੜੇ ਆ ਆਪਾਂ ਕ੍ਰਿਸ਼ਨਾ ਨਗਰ ਦੇ ਵਿੱਚ। ਤੇ ਦੋਸਤੋ, ਜਿਵੇਂ ਇਹ Bosch ਦਾ ਗ੍ਰਾਈਂਡਰ ਹੈ, ਇਹਦੀ ਪੰਜ ਹਜ਼ਾਰ ਐਮ ਆਰ ਪੀ ਹੈ ਤੇ ਪੱਚੀ ਸੌ ਰੁਪਏ ਦਾ ਤੁਹਾਨੂੰ ਮਿਲ ਜੂਗਾ, ਪੰਜਾਹ ਪਰਸੈਂਟ ਆਫ ਦੇ ਨਾਲ ਮਿਲ ਜੂਗਾ। ਤੇ ਹੋਰ ਵੀ ਕਈ ਚੀਜ਼ਾਂ ਪਈਆਂ ਨੇਗੀਆਂ ਇੱਥੇ, ਜਿਵੇਂ ਕਿਟਾਂ ਆ ਗਈਆਂ, ਹੈਮਰ ਡਰਿਲ ਕਿਟ ਆ ਗਈ ਤੇ ਕਾਫੀ ਮਿਸਤਰੀ ਭਰਾਵਾਂ ਦੇ ਕੰਮ ਆਉਣ ਵਾਲਾ ਇੱਥੇ ਕੁਝ ਪਿਆ ਹੈਗਾ। ਤੇ ਦੋਸਤੋ, ਜਿਵੇਂ ਇਹ Bosch ਦੀ ਕੋਰਡਲੈਸ ਡਰਿਲ ਹੈਗੀ ਤੇ ਇਹਦਾ ਮਤਲਬ ਸਤਾਈ ਹਜ਼ਾਰ ਰੁਪਏ ਐਮ ਆਰ ਪੀ ਹੈ, ਤਾਂ ਤੁਹਾਨੂੰ ਸਿਰਫ ਇੱਥੇ ਬਾਰਾਂ ਹਜ਼ਾਰ ਰੁਪਏ ਦੇ ਵਿੱਚ ਮਿਲ ਜੂਗੀ ਤੇ ਪੂਰਾ ਵਰਕ ਕਰਦੀ ਹੈ, ਨਾਲ ਨਾਲ ਪ੍ਰੋਪਰ ਵਰਕ ਕਰਦੀ ਹੈ। ਤੇ ਇੱਥੋਂ ਮਤਲਬ ਚਾਲੂ ਕਰਕੇ ਤੁਸੀਂ ਲੈ ਜਾਣੀ ਹੈਗੀ ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਨਾ ਤੁਸੀਂ। ਦੋਸਤੋ, ਜਿਵੇਂ ਇਲੈਕਟ੍ਰੀਸ਼ੀਅਨਾਂ ਦੇ ਕੰਮ ਆਉਣ ਵਾਲਾ ਮਲਟੀਮੀਟਰ ਹੈ ਇਹ ਫਲੂਕ ਕੰਪਨੀ ਦਾ, ਤੇ ਬਾਹਰੋਂ ਦਾ ਕਿਤੋਂ ਮਤਲਬ ਮਿਲਦਾ ਹੀ ਨਹੀਂ ਹੈਗਾ ਯਾਰ। ਇਹਦੇ ਤੇ ਇਹਦਾ ਐਮ ਆਰ ਪੀ ਲਿਖਿਆ ਹੋਇਆ ਸੋਲਾਂ ਹਜ਼ਾਰ ਰੁਪਇਆ, ਤੁਹਾਨੂੰ ਪਚਾਨਵੇਂ ਸੌ ਨੌ ਹਜ਼ਾਰ ਰੁਪਏ ਦੇ ਕਰੀਬ ਇਹ ਮਿਲ ਜੂਗਾ ਤੇ ਤੁਸੀਂ ਨੌ ਹਜ਼ਾਰ ਰੁਪਏ ਦੇ ਕੇ ਤੁਸੀਂ ਇਹਨੂੰ ਆਪਣੇ ਘਰ ਲੈ ਕੇ ਜਾ ਸਕਦੇ ਹੋ। ਤੇ ਦੋਸਤੋ, ਉਸ ਤੋਂ ਬਾਅਦ ਹੈਗੀਆਂ Bosch company ਦੀਆਂ ਹੈੱਡਲਾਈਟਾਂ ਆ ਗਈਆਂ, ਜਿਹੜੀਆਂ ਗੱਡੀਆਂ ਦੇ ਵਿੱਚ ਆਪਾਂ ਵਰਤਦੇ ਆਂਗੇ, ਤੇ ਪੰਜਾਹ ਪਰਸੈਂਟ ਆਫ ਦੇ ਨਾਲ ਇਹ ਵੀ ਮਿਲ ਜਾਂਦੀ ਹੈ। ਤੇ ਬਾਹਰੋਂ ਖਾਸ ਗੱਲ ਇਹਦੇ ਵਿੱਚ ਇਹ ਹੈ ਕਿ ਬਾਹਰੋਂ ਕਿਤੋਂ ਵੀ ਨਹੀਂ ਮਿਲਣਗੀਆਂ ਤੁਹਾਨੂੰ ਜਿਹੜੀਆਂ ਇੱਥੇ ਮਤਲਬ ਚੀਜ਼ਾਂ ਮਿਲ ਗਈਆਂ ਜਾਂ ਕੰਪਨੀ ਮਿਲ ਗਈ। ਤਾਂ Bosch company ਦੀ ਹੈੱਡਲਾਈਟ ਹੈ। ਜੇਕਰ ਤੁਸੀਂ ਸ਼ੌਕੀਨ ਹੋ ਮਤਲਬ ਵਧੀਆ ਹੈੱਡਲਾਈਟ, ਜੈਨੂਅਨ ਹੈੱਡਲਾਈਟ ਹੋਵੇ, ਤਾਂ ਇੱਥੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਤੇ ਦੋਸਤੋ, ਜਿਵੇਂ ਆਪਾਂ ਦੇਖਦੇ ਹਾਂ ਵੀ ਮੋਟਰਸਾਈਕਲ ਦੀਆਂ ਚੈਨਾਂ ਜ਼ਿਆਦਾ ਗਰੀਸ ਵਗੈਰਾ ਨਾਲ ਖਰਾਬ ਹੋ ਜਾਂਦੀਆਂ ਜਾਂ ਜ਼ਿਆਦਾ ਖਰਾਬ ਹੀ ਹੋ ਜਾਂਦੀਆਂ ਲਗਭਗ, ਆਪਾਂ ਦੇਖਦੇ ਹਾਂ ਪਿੰਡਾਂ ਦੇ ਵਿੱਚ ਕੱਚੀਆਂ ਪਈਆਂ ਹੁੰਦੀਆਂ ਹਨਾ, ਤਾਂ ਉਹਦੇ ਵਾਸਤੇ ਮੈਨੂੰ ਆਹ ਚੀਜ਼ ਬਹੁਤ ਵਧੀਆ ਲੱਗੀ ਯਾਰ। ਇੱਕ ਚੈਨ ਕਲੀਨਰ ਦੇ ਨਾਮ ਕਰਕੇ ਆ ਕੁਛ ਇਹ, ਤੇ ਦੋ ਸੌ ਸੱਠ ਰੁਪਏ ਦਾ ਸੈੱਟ ਹੈ ਇਹਦਾ। ਬਾਹਰੋਂ ਤਾਂ ਮਤਲਬ ਤੁਹਾਨੂੰ ਜ਼ਿਆਦਾ ਵੀ ਚਾਰਜਸ ਕਰ ਸਕਦੇ ਆ। ਤਾਂ ਬਹੁਤ ਵਧੀਆ ਚੀਜ਼ ਹੈ, ਤੁਸੀਂ ਘਰ ਲਿਜਾ ਸਕਦੇ ਹੋ। ਇੱਕ ਚੈਨ ਨੂੰ ਕਲੀਨ ਕਰਦਾ ਤੇ ਦੂਜਾ ਚੈਨ ਦੇ ਲੂਪ ਮਤਲਬ ਲੁਬਰੀਕੈਂਟ ਦਾ ਕੰਮ ਕਰਦਾ ਹੈਗਾ। ਤੇ ਇਹ ਚੀਜ਼ ਬਹੁਤ ਵਧੀਆ ਲੱਗੀ, ਤੁਸੀਂ ਇਹ ਵੀ ਲੈ ਕੇ ਮਤਲਬ ਜਾ ਸਕਦੇ ਹੋ। ਤੇ ਦੋਸਤੋ, ਜਿਵੇਂ ਘਰ ਦੇ ਕੰਮਾਂ ਦੇ ਵਿੱਚ ਵਰਤਿਆ ਜਾਣ ਵਾਲਾ ਸਕਰੂ ਡਰਾਈਵਰ, ਜਿਹਨੂੰ ਪੇਚਕਸ ਕਹਿੰਦੇ ਆ, ਤਾਂ ਇਹ ਚੀਜ਼ ਬਹੁਤ ਵਧੀਆ, ਮਤਲਬ ਇਹਦੇ ਵਿੱਚ ਕਿੰਨੇ ਹੀ ਸੈੱਟ ਲੱਗੇ ਹੋਏ ਨੇਗੇ। ਤੁਸੀਂ ਇਹਦਾ ਮੂੰਹ ਬਦਲ ਸਕਦੇ ਹੋ, ਥੋੜਾ ਜਿਹਾ ਨੇੜੇ ਹੋ ਕੇ ਦਿਖਾ ਦਿਓ। ਇਹਦਾ ਸ਼ਾਕਟ ਮੂਹਰੋਂ ਬਦਲ ਸਕਦੇ ਹੋ ਤੁਸੀਂ, ਪਤਲਾ ਨਟ ਹੈ, ਮੋਟਾ ਨਟ ਹੈ, ਹਨਾ। ਇਹ ਚੀਜ਼ ਵੀ ਬਹੁਤ ਵਧੀਆ ਤੁਹਾਡੇ ਮਤਲਬ ਘਰਾਂ 'ਚ ਕੰਮ ਆਉਣ ਵਾਲੀ ਚੀਜ਼ ਹੈ ਇਹ। ਇਹਦਾ ਰੇਟ ਹੈਗਾ ਸਿਰਫ ਅੱਠ ਸੌ ਰੁਪਏ, ਬਾਹਰੋਂ ਚੌਵੀ ਪੱਚੀ ਸੌ ਰੁਪਏ ਦੀ ਕਿੱਟ ਪੈਂਦੀ ਆਪਾਂ ਨੂੰ ਇਹ। ਤਾਂ ਇਹ ਵੀ ਇੱਕ ਬਹੁਤ ਵਧੀਆ ਚੀਜ਼ ਹੈਗੀ।